ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਨੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ। ਸਾਰੀ ਜਾਣਕਾਰੀ ਦੇਵਾਂਗੇ, ਮੌਸਮ ਵਿਭਾਗ ਦੇ ਕੀ ਅਲਰਟ ਨੇ, ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ, ਕਿਸ ਏਰੀਆ ਦੇ ਵਿੱਚ ਜਲਦ ਹੀ ਬਾਰਿਸ਼ ਹੋਣ ਦੇ ਚਾਂਸ ਬਣੇ ਹੋਏ ਨੇ, ਬੱਦਲਵਾਈ ਦਾ ਕੀ ਰੁੱਖ ਹੈ ਪੰਜਾਬ ਦੇ ਵਿੱਚ, ਹਵਾਵਾਂ ਦਾ ਕੀ ਰੁੱਖ ਹੈ, ਤਾਪਮਾਨ ਕਿਵੇਂ ਦਾ ਬਣਿਆ ਹੋਇਆ ਹੈ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ ਆਪਾਂ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਬਹੁਤ ਵੱਡੀਆਂ ਕੋਈ ਕਾਰਵਾਈਆਂ ਮੀਂਹ ਦੇ ਪੱਖ ਦੀਆਂ ਫਿਲਹਾਲ ਬੱਦਲਵਾਈ ਦੇ ਰੁੱਖ ਦੀਆਂ ਦਿਖਾਈ ਨਹੀਂ ਦੇ ਰਹੀਆਂ। 5 ਤੋਂ 10% ਅਗਰ ਗੱਲ ਕਰੀਏ ਹਰਿਆਣਾ, ਰਾਜਸਥਾਨ ਤੇ ਤੁਸੀਂ ਦੇਖ ਸਕਦੇ ਹੋ ਜ਼ੂਮ ਕਰਕੇ ਤੇ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ। ਰਾਜਸਥਾਨ ਦੇ ਵਿੱਚ ਗੱਲ ਕਰੀਏ ਤਾਂ ਅਗਰ ਤੁਸੀਂ ਦੇਖ ਸਕਦੇ ਹੋ ਕਿ ਜੈਪੁਰ ਵਾਲੇ ਪਾਸੇ ਹੁਣ ਇਹ ਪ੍ਰੀ ਮੌਨਸੂਨ ਬੱਦਲਵਾਈ ਐਂਟਰ ਕਰ ਚੁੱਕੀ ਹੈ, ਜੋ ਕਿ ਇੱਕ ਚੰਗੀ ਖਬਰ ਹੈ, ਕਿਉਂਕਿ ਪ੍ਰੀ ਮੌਨਸੂਨ ਜਿਹੜਾ ਪੰਜਾਬ ਦੇ ਵਿੱਚ ਦੱਸਿਆ ਗਿਆ ਹੈ 19 ਤਰੀਕ ਤੋਂ ਲੈ ਕੇ 21-22 ਤਰੀਕ ਤੱਕ ਐਂਟਰ ਕਰੇਗਾ ਤੇ ਹੌਲੀ ਹੌਲੀ ਇਹ ਪੰਜਾਬ ਹਰਿਆਣਾ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ। ਅੱਜ ਗੱਲ ਕਰ ਲਈਏ ਦੁਪਹਿਰ ਦੇ ਵੇਲੇ ਦੀ, ਤਾਂ ਮੌਸਮ ਜਿਹੜਾ ਹੈ, ਟੈਂਪਰੇਚਰ ਹੁਣ ਕਾਫੀ ਵੱਧ ਚੁੱਕੇ ਨੇ ਦੁਬਾਰਾ ਤੋਂ। ਤੇ ਕੀ ਅਲਰਟ ਨੇ, ਹੁਣ ਅਲਰਟ ਦੇਖ ਲੈਂਦੇ ਪਹਿਲਾਂ, ਫਿਰ ਆਪਾਂ ਰਡਾਰ ਸਿਸਟਮ ਦੇਖਾਂਗੇ ਤੇ ਫਿਰ ਮੌਨਸੂਨ ਦੀ ਗੱਲ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ 15 ਤਰੀਕ ਦੇ ਜਿਹੜੇ ਅਲਰਟ ਜਾਰੀ ਹੋਏ ਨੇ, ਉਹਨਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਜਿਹੜਾ ਟੈਂਪਰੇਚਰ ਨੇ ਉਹ ਪੰਜਾਬ ਦੇ ਵਿੱਚ 45.50 ਅਤੇ ਰਾਜਸਥਾਨ ਦੇ ਵਿੱਚ, ਹਰਿਆਣਾ ਵਿੱਚ 45 ਡਿਗਰੀ। ਕਿਉਂਕਿ ਰਾਜਸਥਾਨ ਦੀ ਗੱਲ ਕਰੀਏ ਤੇ ਪੰਜਾਬ ਦੀ ਗੱਲ ਕਰੀਏ ਤਾਂ ਵਿਚਕਾਰ ਰਾਜਸਥਾਨ, ਪੰਜਾਬ ਦੇ ਵਿੱਚ ਹਰਿਆਣਾ ਪੈਂਦਾ ਹੈ। ਹਰਿਆਣੇ ਦੇ ਵਿੱਚ ਟੈਂਪਰੇਚਰ ਹੁਣ ਥੋੜ੍ਹੇ ਬਹੁਤੇ ਘਟਦੇ ਦਿਖਾਈ ਦੇ ਰਹੇ ਨੇ, ਪਰ ਰਾਜਸਥਾਨ ਦੇ ਕੁਝ ਹਿੱਸਿਆਂ ਵਿੱਚ ਬੱਦਲਵਾਈ ਪਹੁੰਚ ਚੁੱਕੀ ਹੈ, ਉੱਥੇ ਵੀ ਟੈਂਪਰੇਚਰ ਘਟ ਚੁੱਕੇ ਨੇ। ਅਗਰ ਗੱਲ ਕਰੀਏ ਰਾਜਸਥਾਨ ਦੀ ਪੂਰਬ ਵਾਲੇ ਪਾਸੇ, ਪੱਛਮੀ ਪਾਸੇ ਹਲੇ ਜਿਹੜਾ ਪੰਜਾਬ ਨੂੰ ਟੱਚ ਕਰਦਾ ਰਾਜਸਥਾਨ ਦਾ ਪਾਸਾ, ਉੱਥੇ ਉਸੇ ਤਰੀਕੇ ਨਾਲ ਗਰਮੀ ਬਣੀ ਹੋਈ ਹੈ। ਪੰਜਾਬ ਦੇ ਵਿੱਚ ਵੀ ਕਾਫੀ ਗਰਮੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਹੁਣ ਪੂਰਵ ਅਨੁਮਾਨ ਦੀ ਗੱਲ ਕਰੀਏ, 15 ਤਰੀਕ ਲਗਭਗ ਅੱਜ ਲੰਘ ਚੁੱਕੀ ਹੈ ਜੀ। 16 ਤਰੀਕ ਤੇ 17 ਤਰੀਕ ਨੂੰ ਮੌਸਮ ਡਰਾਈ ਹੈ ਅਤੇ 18 ਤਰੀਕ ਨੂੰ ਮੌਸਮ ਬਦਲਾ ਹੋਇਆ ਦਿਖਾਈ ਦੇ ਰਿਹਾ। ਪ੍ਰੀ ਮੌਨਸੂਨ ਗਤੀਵਿਧੀਆਂ ਲਗਭਗ 18 ਤਰੀਕ ਤੋਂ ਬੱਦਲਵਾਈ ਦੇ ਰੂਪ ਵਿੱਚ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਅਲਰਟ ਦੀ ਗੱਲ ਕਰੀਏ, ਜਿਹੜੇ ਅਲਰਟ ਨੇ ਜੀ ਉਹ ਅੱਜ ਦੀ ਗੱਲ ਕਰੀਏ ਤਾਂ 15 ਤਰੀਕ ਤੋਂ ਲੈ ਕੇ 16 17 ਤਰੀਕ ਤੱਕ ਯੈਲੋ ਅਲਰਟ ਬਣੇ ਹੋਏ ਸੀ ਤੇ ਜਿਹੜੇ ਹੁਣ ਹੌਲੀ ਹੌਲੀ ਔਰੇਂਜ ਅਲਰਟ ਵਿੱਚ ਕਨਵਰਟ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦਾ ਇੱਕ ਫਾਇਦਾ ਦਿਖਾਈ ਦੇ ਰਿਹਾ ਹੈ ਕਿ ਹੁਣ ਮੌਸਮ ਦੇ ਵਿੱਚ ਗਰਮੀ ਦਾ ਵੀ ਕੰਡੀਸ਼ਨ ਜਿਹੜੀ ਹੈ ਘੱਟ ਹੁੰਦੀ ਦਿਖਾਈ ਦੇ ਰਹੀ ਹੈ। ਹੌਲੀ ਹੌਲੀ ਗਰਮੀ ਵੀ ਘਟਦੀ ਦਿਖਾਈ ਦੇ ਰਹੀ ਹੈ ਆਉਂਦੇ ਦਿਨਾਂ ਦੇ ਵਿੱਚ। ਹੁਣ ਗੱਲ ਕਰ ਲੈਂਦੇ ਰਡਾਰ ਸਿਸਟਮ। ਦੁਪਹਿਰ 3 ਵਜੇ ਦਾ ਰਡਾਰ ਸਿਸਟਮ ਹੈ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਅੱਜ 15 ਜੂਨ 2024 ਦਾ। ਹਲਕੀ ਫੁਲਕੀ ਕਾਰਵਾਈਆਂ ਨੀਲੇ ਰੰਗ ਦੀਆਂ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਇਹ ਮੀਂਹ ਦੇ ਚਾਂਸ ਹੁੰਦੇ ਨੇ, ਜੋ ਕਿ ਅਗਰ ਅਸੀਂ ਗੱਲ ਕਰੀਏ ਹਿਸਾਰ, ਭਿਵਾਨੀ, ਰੋਹਤਕ, ਝੱਜਰ, ਇਸ ਤੋਂ ਥੱਲੇ ਥੱਲੇ ਅਗਰ ਗੱਲ ਕਰੀਏ ਦਿੱਲੀ ਵਾਲੇ ਪਾਸੇ, ਥੋੜ੍ਹੀ ਬਹੁਤੀ ਸਿਰਸਾ ਦੇ ਨੇੜੇ ਤੇੜੇ ਕਲਮਕਾਣੀ ਦੀ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਅਗਰ ਗੱਲ ਕਰੀਏ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਜਲੰਧਰ, ਮੋਗਾ, ਫਰੀਦਕੋਟ, ਇਸ ਏਰੀਏ ਦੇ ਵਿੱਚ ਕਿਣਮਣਕਾਣੀ ਹੋਣ ਦੇ ਚਾਂਸ ਬਣ ਸਕਦੇ ਨੇ ਜੀ। ਬਾਕੀ ਰੋਪੜ ਦੇ ਵਿੱਚ ਅਗਰ ਗੱਲ ਕਰੀਏ, ਰੂਪਨਗਰ ਦੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦੇ ਨਾਲ ਕਿਣਮਣਕਾਣੀ ਸ਼ਾਮ ਦੇ ਵੇਲੇ ਹੋਣ ਦੇ ਚਾਂਸ ਨੇ, ਪਰ ਬਹੁਤ ਵੱਡੀ ਕੋਈ ਅਸੀਂ ਪ੍ਰੈਡਿਕਸ਼ਨ ਨਹੀਂ ਕਰ ਸਕਦੇ, ਕਿਉਂਕਿ ਇਹ ਪ੍ਰੀ ਮੌਨਸੂਨ ਜਿਹੜਾ ਹੈ ਉਹ ਫਿਲਹਾਲ ਇਸ ਏਰੀਏ ਦੇ ਵਿੱਚ, ਯਾਨੀ ਕਿ ਰਾਜਸਥਾਨ ਤੋਂ ਉੱਪਰ, ਥੋੜ੍ਹੀ ਬਹੁਤ ਸਕਰੀਨ ਖਰਾਬ ਹੋ ਗਈ, ਸੌਰੀ, ਰਾਜਸਥਾਨ ਤੋਂ ਉੱਪਰ ਗੱਲ ਕਰ ਲਈਏ ਅਗਰ, ਤਾਂ ਇਸ ਏਰੀਏ ਦੇ ਵਿੱਚ ਉਹ ਹਲੇ ਫਿਲਹਾਲ ਦਿਖਾਈ ਦੇ ਰਹੀ ਹੈ। ਕੋਈ ਬਹੁਤ ਵੱਡੀਆਂ ਕਾਰਵਾਈਆਂ ਫਿਲਹਾਲ ਇਹ ਮੌਸਮ ਵੱਲੋਂ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਤੇ ਮੌਨਸੂਨ ਦੀ ਗੱਲ ਕਰ ਲੈਂਦੇ ਜੀ ਹੁਣ। ਜਿਹੜਾ ਮੌਨਸੂਨ ਹੈ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਜਿਹੜੇ ਆਹ ਏਰੀਆ ਹੈ ਜੀ, ਇਹਦੇ ਵਿੱਚ ਲਗਭਗ ਪ੍ਰੀ ਮੌਨਸੂਨ ਪੁੱਜ ਚੁੱਕਿਆ ਹੈ। ਅਗਰ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਜਿਹੜਾ ਹੈ ਉਹ ਇਸ ਏਰੀਆ ਦੇ ਵਿੱਚ ਪਹੁੰਚ ਚੁੱਕਿਆ, ਲਗਭਗ ਆਹ ਏਰੀਆ ਸਾਰਾ ਇੰਡੀਆ ਦਾ ਕਵਰ ਹੋ ਚੁੱਕਿਆ ਤੇ ਆਹ ਉੱਪਰਲਾ ਭਾਰਤ ਅਤੇ ਸੈਂਟਰਲ ਭਾਰਤ ਵਿਚਾਲ ਹੁਣ ਵਿਚਕਾਰ ਥੋੜ੍ਹਾ ਜਿਹਾ ਰਹਿ ਚੁੱਕਿਆ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਜਲਦ ਹੀ ਮੌਨਸੂਨ ਇੱਥੇ ਐਂਟਰ ਕਰੇਗਾ। ਜੋ ਵੀ ਨਵੀਂ ਖਬਰ ਹੋਵੇਗੀ ਮੌਨਸੂਨ ਦੀ, ਜਲਦ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸ ਦਿਓ ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਮੌਸਮ ਦੇ ਹਾਲਾਤ ਨੇ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਏਰੀਆ ਦੇ ਹਾਲਾਤ ਪਤਾ ਲੱਗ ਸਕਣ। ਇਹ ਸਨ ਦੁਪਹਿਰ ਦੀ ਰਿਪੋਰਟ। ਜਲਦ ਰਾਤ ਦੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।